ਗੱਲਾਂ ਬਾਤਾਂ ਵਿੱਚ ਦਿਨਾ ਮੈਨੂੰ ਟਾਲ ਵੇ, ਤੈਨੂੰ ਰੋਕਿਆ ਮੈਂ ਦੋ ਤਿੰਨ ਵਾਰ ਵੇ। ਗੱਲਾਂ ਬਾਤਾਂ ਵਿੱਚ ਦਿਨਾ ਮੈਨੂੰ ਟਾਲ ਵੇ, ਤੈਨੂੰ ਰੋਕਿਆ ਮੈਂ ਦੋ ਤਿੰਨ ਵਾਰ ਵੇ। ਕੱਲ ਮਿਹਣੇ ਸੀ ਜਠਾਣੀ ਮੈਨੂੰ ਮਾਰਦੀ, ਉਹ ਮਿਹਣੇ ਸੀ ਜਠਾਣੀ ਮੈਨੂੰ ਮਾਰਦੀ, ਹਰਾਮ ਕੀਤਾ ਮੇਰੇ ਜੀਣ ਦਾ। ਕੱਲ ਵੇਖਿਆ ਗਵਾਂਢੀਆਂ ਕੋ ਮੰਗਦਾ, ਫੜੇ ਮੂੰਹ ਤੇਰੀ ਲਾਹਣ ਪੀਣ ਦਾ। ਕੱਲ ਵੇਖਿਆ ਗਵਾਂਢੀਆਂ ਕੋ ਮੰਗਦਾ, ਫੜੇ ਮੂੰਹ ਤੇਰੀ ਦਾਰੂ ਪੀਣ ਦਾ।
ਨਮਸਕਾਰ, ਤੁਸੀਂ ਵੇਖ ਰਹੇ ਹੋ ਏਵੀ ਲਾਈਵ ਟੀਵੀ ਤੇ ਮੈਂ ਹਾਂ ਜੋਗਿੰਦਰ ਗੋਪਾਲਪੁਰਾ। ਅੱਜ ਅਸੀਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਏਵੀ ਸਿੰਗਰ ਪ੍ਰੋਗਰਾਮ, ਜਿਹਦੇ ਵਿੱਚ ਅਸੀਂ ਵੱਖ-ਵੱਖ ਮਹਾਨ ਸ਼ਖਸੀਅਤਾਂ ਦਾ ਮੁਲਾਕਾਤ ਕਰਾਉਂਦੇ ਰਹਿੰਦੇ ਹਾਂ। ਸੋ ਅੱਜ ਵੀ ਅਸੀਂ ਇੱਕ ਮਹਾਨ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਜਿਹੜੇ ਬਹੁਤ ਵਧੀਆ ਸਿੰਗਰ ਨੇ, ਜਿਨ੍ਹਾਂ ਨੇ ਉਹ ਦੌਰ ਵੀ ਵੇਖਿਆ ਜਦੋਂ ਤਵਿਆਂ ਦਾ ਦੌਰ ਸੀ, ਪੱਥਰ ਦੇ ਤਵੇ ਚੱਲਦੇ ਹੁੰਦੇ ਸੀ, ਤੇ ਕੈਸਟਾਂ ਦਾ ਦੌਰ ਵੀ ਵੇਖਿਆ ਤੇ ਫਿਰ ਸੀਡੀਆਂ ਦਾ। ਅੱਜ ਜਿਹੜਾ ਦੌਰ ਆ ਉਹ YouTube ਦਾ ਜ਼ਮਾਨਾ, ਅੱਜ ਜਿਹੜਾ ਦੌਰ ਆ ਉਹ ਸੋਸ਼ਲ ਮੀਡੀਆ ਦਾ ਜ਼ਮਾਨਾ, ਤੇ ਪੈਨ ਡਰਾਈਵ ਦੇ ਵਿੱਚ ਸਾਰੇ ਕਲਾਕਾਰ ਕੈਦ ਹੋ ਜਾਂਦੇ ਆ। ਸੋ ਇਹ ਸਾਰੇ ਦੌਰ ਉਹਨਾਂ ਨੇ ਵੇਖਿਆ। ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਨਾਲ ਨੇ ਸ਼ਿੰਦਾ ਨਾਥਪੁਰੀਆ। ਸ਼ਿੰਦਾ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ।
ਧੰਨਵਾਦ, ਸਤਿ ਸ਼੍ਰੀ ਅਕਾਲ ਜਨਾਬ। ਪਹਿਲਾਂ ਤੇ ਸਾਰੇ ਏਵੀ ਚੈਨਲ ਵੇਖ ਰਹੇ ਦੇਸ਼ਾਂ ਵਿਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਰੋਤਿਆਂ ਦਾ welcome ਕਰਦਾ, ਦਿਲੋਂ ਧੰਨਵਾਦ ਕਰਦਾ। ਆਪਣਾ ਕੀਮਤੀ ਟਾਈਮ ਕੱਢ ਕੇ ਤੁਸੀਂ ਇਸ ਏਵੀ ਚੈਨਲ ਨੂੰ ਪ੍ਰਮੋਟ ਕਰ ਰਹੇ ਹੋ, ਦੇਖ ਰਹੇ ਹੋ, ਸੁਣ ਰਹੇ ਹੋ, ਔਰ ਨਵੇਂ ਨਵੇਂ ਕਲਾਕਾਰ ਜਿਸ ਤਰ੍ਹਾਂ ਸਾਡੇ ਵੀਰ ਜੀ ਦਿਖਾ ਰਹੇ ਆ ਤੁਹਾਨੂੰ, ਸਾਰਿਆਂ ਦਾ welcome ਹੈ ਜੀ।
ਸ਼ਿੰਦਾ ਜੀ, ਮੇਰਾ ਸਹੀ ਪਹਿਲਾ ਸਵਾਲ ਆ ਕਿ ਜ਼ਿੰਦਗੀ ਕਿਵੇਂ ਕੱਟ ਰਹੀ ਹੈ ਇਸ ਵੇਲੇ?
ਜ਼ਿੰਦਗੀ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਚੱਲ ਰਹੀ ਹੈ ਜੀ, ਬਹੁਤ ਸੋਹਣੀ ਹੈ। ਪਹਿਲਾਂ ਡਿਊਟੀ ਕੀਤੀ ਹੈ, ਡਿਊਟੀ ਦੌਰਾਨ ਗਾਉਣ ਦਾ ਸ਼ੌਕ ਰਿਹਾ। ਹੁਣ ਵਧੀਆ ਰਿਟਾਇਰਮੈਂਟ ਹੋ ਗਈ ਹੈ, ਹੁਣ ਫ੍ਰੀ ਹੋ ਕੇ ਬਸ ਇਸੇ ਕੰਮ ਤੇ ਹੀ ਆ, ਔਰ ਵਧੀਆ ਲੱਗਦਾ, ਰੂਹ ਦੀ ਖੁਰਾਕ ਮਿਲਦੀ ਜਾਂਦੀ ਆ, ਔਰ ਨਾਲ ਨਾਲ ਆਪ ਵਰਗੇ ਰੱਬ ਵਰਗੇ ਰੂਹਾਂ ਦੇ ਦਰਸ਼ਨ ਹੁੰਦੇ ਆ।
ਬਿਲਕੁਲ, ਸੰਗੀਤ ਵੈਸੇ ਹੀ ਰੂਹ ਦੀ ਖੁਰਾਕ ਆ। ਪਰ ਇੱਕ ਗੱਲ ਬੜੀ ਆਮ ਆਉਂਦੀ ਆ, ਜਿਹੜੇ ਅੱਜ ਕੱਲ੍ਹ ਦੇ ਕਲਾਕਾਰ ਆ, ਜਿਹੜੇ ਨਵੇਂ ਨਵੇਂ ਕਲਾਕਾਰ ਉੱਠਦੇ ਆ, ਕਈਆਂ ਨਾਲ ਮੇਰੀ ਗੱਲਬਾਤ ਹੋਈ, ਉਹ ਕਹਿੰਦੇ ਜੀ ਅਸੀਂ ਕਿਸੇ ਤੋਂ ਨਹੀਂ ਸਿੱਖਿਆ, ਕੋਈ ਐ ਨਹੀਂ ਕੀਤਾ, ਜੇ ਨਹੀਂ ਕੀਤਾ, ਸਿੱਧਾ ਫੜਿਆ ਤੇ ਗਾਉਣ ਲੱਗ ਪਏ।
ਜੀ,
ਤੁਸੀਂ ਕੋਈ ਉਸਤਾਦ ਵੀ ਧਾਰਿਆ ਕਿ ਜਾਂ ਤੁਸੀਂ ਵੀ ਇਤਨੇ ਸਿੱਧਾ ਹੀ ਗਾਉਣ ਲੱਗ ਪਏ?
ਦੇਖੋ ਸਰ ਜੀ, ਕੋਈ ਵੀ ਕੰਮ ਹੈ ਸਿੱਖਣ ਤੋਂ ਬਿਨਾਂ ਤੇ ਕੋਈ ਵੀ ਨਹੀਂ ਆਉਂਦਾ, ਕਿਉਂਕਿ ਕੋਈ ਛੋਟੇ ਤੋਂ ਛੋਟਾ ਲਾ ਲਓ, ਵੱਡੇ ਤੋਂ ਵੱਡਾ ਲਾ ਲਓ। ਬਾਕੀ ਠੀਕ ਆ, ਦੌਰ ਅੱਜ ਕੱਲ੍ਹ ਅੱਸੀ ਪਰਸੈਂਟ ਇਹੋ ਚੱਲ ਰਿਹਾ ਵਾ ਕਿ ਕੈਸਟਾਂ ਤੋਂ ਸੁਣ ਲਿਆ, ਕੰਪਿਊਟਰ ਤੇ ਗਾ ਲਿਆ ਕੱਟ ਵੱਢ ਕਰਕੇ, ਪਰ ਜੋ ਰਿਆਲਟੀ ਸਿਖਲਾਈ ਦੇ ਵਿੱਚ ਆ, ਉਹ ਸਿਖਲਾਈ ਦੇ ਨਾਲ ਹੀ ਬੰਦਾ ਬਣਦਾ ਵਾ। ਸਿਖਲਾਈ ਦੇ ਨਾਲ ਹੀ ਇਹ ਜਿਹੜੀ ਕਲਾਕਾਰੀ ਜਾਂ ਲਿਖਣ ਦੀ ਜਾਂਚ, ਇਹ ਸਿਖਲਾਈ ਨਾਲ ਹੀ ਆਉਂਦੀ ਹੈ।
ਬਿਲਕੁਲ ਠੀਕ ਹੈ, ਸਿੱਖਣ ਤੋਂ ਬਿਨਾਂ ਬੰਦਾ ਪੂਰਾ ਨਹੀਂ ਹੋ ਸਕਦਾ, ਇਹ ਗੱਲ ਤੁਹਾਡੀ ਠੀਕ ਆ।
ਜੀ।
ਅਸੀਂ ਦੇਖਿਆ ਉਸ ਜ਼ਮਾਨੇ ਦੇ ਵਿੱਚ ਵੀ ਜਿਹੜੇ ਉਸ ਵੇਲੇ ਦੇ ਮਾਈਕ ਹੁੰਦੇ ਸੀ ਜਾਂ ਉਸ ਵੇਲੇ ਦਾ ਸਾਊਂਡ ਹੁੰਦਾ ਸੀ, ਜੇ ਅੱਜ ਦੇ ਕਲਾਕਾਰਾਂ ਨੂੰ ਕਹੀਏ ਵੀ ਉਸ ਸਾਊਂਡ ਤੇ ਗਾਓ ਤੇ ਮੇਰਾ ਖਿਆਲ ਨਹੀਂ ਗਾ ਸਕਦੇ, ਕਿਉਂਕਿ ਅੱਜ ਤੇ ਸਾਊਂਡ ਹੀ ਇੰਨਾ ਐਡਵਾਂਸ ਹੋ ਗਿਆ ਵੀ ਇਹ ਮਾਈਕ ਨੂੰ ਮੂੰਹ 'ਚ ਪਾ ਕੇ ਵੀ ਗਾਇਆ ਜਾ ਸਕਦਾ।
ਜੀ ਬਿਲਕੁਲ ਜੀ, ਬਿਲਕੁਲ
ਪਰ ਉਸ ਸਮੇਂ ਦੇ ਉੱਤੇ ਬਹੁਤ ਜਿਹੜਾ ਸਾਊਂਡ ਜਿਹੜਾ ਉਹ ਹੁੰਦਾ ਸੀ ਉਸ ਤਰੀਕੇ ਦਾ ਵੀ ਜਿਹੜਾ ਸਾਹ ਬੜਾ ਖਿੱਚਦਾ ਹੁੰਦਾ। ਤੁਸੀਂ ਉਸ ਜ਼ਮਾਨੇ ਦੇ ਕਲਾਕਾਰ, ਤੇ ਪਹਿਲੀ ਆਪਣੀ ਕੈਸਟ ਕਦੋਂ ਆਈ ਤੇ ਕਿਹੜਾ ਗੀਤ ਰਿਕਾਰਡ ਹੋਇਆ?
ਜੀ। ਪਹਿਲਾ ਗੀਤ ਮੇਰਾ ਰਿਕਾਰਡ ਹੋਇਆ ਜੀ ਦੋ ਹਜ਼ਾਰ ਇੱਕ ਸ਼ਾਇਦ ਦੋ ਦੇ ਵਿੱਚ ਹੋਇਆ, ਪੰਜਾਬੀ ਮੁੰਡੇ ਪਾਉਣ ਭੰਗੜਾ, ਸਾਰੇ ਹਿੱਲ ਗਏ ਪੰਜਾਬ ਦੇ ਚੁਬਾਰੇ। ਔਰ ਆਡੀਓ ਵੀਡੀਓ ਉਹ ਪੰਜਾਬੀ ਟੀਵੀ ਤੇ ਦਿੱਤਾ ਸੀ ਪ੍ਰੋਗਰਾਮ ਤੇ, ਉਹ ਰਿਕਾਰਡ ਹੋਇਆ ਸੀ। ਬਹੁਤ ਅੱਛਾ ਰਿਸਪੌਂਸ ਮਿਲਿਆ ਉਹਦਾ।
ਦੋ ਬੋਲ ਹੋ ਜਾਣ ਫਿਰ ਕਿਉਂਕਿ ਸਾਡੇ ਦਰਸ਼ਕਾਂ ਨੂੰ ਪਤਾ ਲੱਗੇ ਵੀ ਸ਼ਿੰਦਾ ਜੀ ਦੀ ਆਵਾਜ਼ ਇਹ ਕਿੰਨੀ ਕਸ਼ਿਸ਼ ਆ ਤੇ ਕਿੰਨੀ ਮਿਠਾਸ ਆ। ਦੋ ਬੋਲ ਹੋ।
ਬਿਲਕੁਲ ਜ਼ਰੂਰ। ਢੋਲ ਵੱਜਿਆ ਤੇ ਕੂਕ ਪਈਆਂ ਬੋਲੀਆਂ, ਢੋਲ ਵੱਜਿਆ ਤੇ ਕੂਕ ਪਈਆਂ ਬੋਲੀਆਂ, ਆਜ ਗੱਭਰੂ ਨੇ ਬਣ ਬੰਨ ਢੋਲੀਆਂ, ਪਏ ਸ਼ੇਰਾਂ ਵਾਂਗੂ ਬੁੱਕਦੇ ਨੇ ਸਾਰੇ, ਪੰਜਾਬੀ ਮੁੰਡੇ ਪਾਉਣ ਭੰਗੜਾ, ਪੰਜਾਬੀ ਮੁੰਡੇ ਪਾਉਣ ਭੰਗੜਾ, ਸਾਰੇ ਹਿੱਲ ਗਏ ਪੰਜਾਬ ਦੇ ਚੁਬਾਰੇ, ਪੰਜਾਬੀ ਮੁੰਡੇ ਪਾਉਣ ਭੰਗੜਾ।
ਵਾਹ ਭਈ ਵਾਹ, ਅੱਜ ਵੀ ਉਹ ਪੁਰਾਣੀ ਬੁਲੰਦੀ ਜਿਹੜੀ ਆਵਾਜ਼ ਦੇ ਵਿੱਚ ਉਸੇ ਤਰ੍ਹਾਂ ਕਾਇਮ ਆ।
ਜੀ।
ਹੈ ਲੱਗਦਾ ਨਹੀਂ ਵੀ ਤੁਸੀਂ ਰਿਟਾਇਰ ਹੋ ਗਏ ਜੀ, ਆਪਦਾ ਤੇ ਆਏ ਆ ਜਿਵੇਂ ਅੱਜ ਵੀ ਅਠਾਰਾਂ ਸਾਲ ਦੇ ਮੁੰਡੇ ਹੋ। ਬਹੁਤ ਕਸ਼ਿਸ਼ ਆ, ਬੜੀ ਬੁਲੰਦ ਆਵਾਜ਼ ਆ। ਜ਼ਿੰਦਗੀ ਦੇ ਇਸ ਸਫ਼ਰ ਦੇ ਵਿੱਚ ਜਿਹੜਾ ਚੱਲਦਾ ਗਿਆ, ਸੰਗੀਤ ਦੇ ਨਾਲ ਤੁਸੀਂ ਜੁੜੇ ਰਹੇ, ਤੁਹਾਡੇ ਉਸ ਜ਼ਮਾਨੇ ਦਾ ਜਾਂ ਅੱਜ ਦੇ ਜ਼ਮਾਨੇ ਦਾ ਕਿਹੜਾ ਕਲਾਕਾਰ ਹੈ ਜਿਹੜਾ ਬਹੁਤ ਦਿਲ ਦੇ ਨੇੜੇ, ਜਿਹਨੂੰ ਤੁਸੀਂ ਸੁਣਨਾ ਪਸੰਦ ਕਰਦੇ ਹੋ, ਵੇਖਣਾ ਪਸੰਦ ਕਰਦੇ ਹੋ?
ਜੀ।
ਦੇਖੋ ਜੀ, ਮੈਂ ਤੇ ਉਸ ਗਾਇਕੀ ਨੂੰ, ਉਸ ਕਲਾਕਾਰ ਨੂੰ ਮੰਨੂਗਾ ਜਿਸ ਗਾਣੇ ਨੂੰ, ਜਿਸ ਕਲਾਕਾਰ ਨੂੰ ਸਾਡੀ ਧੀ ਭੈਣ ਬੈਠ ਕੇ ਸੁਣ ਸਕੇ। ਕਲਾਕਾਰ ਤੇ ਬਹੁਤ ਨੇ, ਪਰ ਜੋ ਮੇਰੇ ਦਿਲ ਨੂੰ ਛੂਹੇ ਗਏ ਆ, ਜਿਨ੍ਹਾਂ ਤੋਂ ਮੈਂ ਪ੍ਰੇਰਨਾ ਲਈ ਆ, ਉਹ ਨੇ ਆਪਣੇ ਮਾਨ ਸਾਹਿਬ ਸ੍ਰੀ ਗੁਰਦਾਸ ਮਾਨ ਜੀ। ਉਹ ਜੋ ਅੱਸੀ ਦੇ ਵਿੱਚ ਉਹਨਾਂ ਦਾ ਪਹਿਲਾ ਗੀਤ ਆਇਆ ਸੀ, ਉੱਥੋਂ ਹੀ ਉਹ ਹਿੱਟ ਹੋਏ ਸੀ ਤੇ ਉੱਥੋਂ ਹੀ ਬਸ ਉਹਨਾਂ ਦੇ ਨਾਲ ਨਾਲ ਬਸ ਉਹਨਾਂ ਨੂੰ ਫਿਰ ਮੈਂ ਕਾਪੀ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਤੋਂ ਬਾਅਦ ਫਿਰ ਚਮਕੀਲਾ ਜੀ ਆ ਗਏ। ਚਮਕੀਲਾ ਜੀ ਨੇ ਵੀ ਕਿਆ ਬਾਤ ਕਰ ਛੱਡੀ ਜੀ, ਫਿਰ ਉਹਨਾਂ ਨੇ ਵੀ ਕਾਪੀ ਕੀਤਾ। ਉਹ ਕਾਪੀ ਕਰ ਕਰਕੇ ਤੇ ਮਤਲਬ ਥੋੜ੍ਹਾ ਜਿਹਾ ਉਤਸ਼ਾਹ ਬਣਦਾ ਗਿਆ ਤੇ ਉਸ ਤੋਂ ਬਾਅਦ ਫਿਰ ਤੁਹਾਡੇ ਵਰਗੇ ਵੀਰਾਂ ਨੇ ਦੱਸਿਆ ਕਿ ਨਹੀਂ ਵੀ ਸਿੱਖ ਮੱਤ ਵੀ ਲੈਣੀ, ਫਿਰ ਥੋੜ੍ਹੀ ਸਿੱਖ ਮੱਤ ਵੀ ਲਈ, ਉਸਤਾਦਾਂ ਕੋਲੋਂ ਸਿੱਖਿਆ। ਅੱਜ ਵੀ ਸਿੱਖ ਰਹੇ ਹਾਂ, ਸਿੱਖ ਮੱਤ ਤੇ ਮੁੱਕਣੀ ਨਹੀਂ, ਸਾਰੀ ਉਮਰ ਚੱਲੇਗੀ।
ਅੱਜ ਕੱਲ੍ਹ ਦੇ ਕਲਾਕਾਰ ਜਿਹੜੇ ਆ ਸ਼ਿੰਦਾ ਜੀ, ਉਹ ਦੋ ਅਰਥੇ ਗੀਤ ਬਹੁਤ ਗਾਉਂਦੇ ਆ। ਮਤਲਬ ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਗੀਤ ਤੇ ਉਹ ਹੁੰਦਾ ਜਿਹੜਾ ਧੀਆਂ ਭੈਣਾਂ 'ਚ ਸੁਣ ਸਕੀਏ, ਘਰ ਪਰਿਵਾਰ ਦੇ ਵਿੱਚ ਸੁਣ ਸਕੀਏ, ਪਰ ਦੋ ਅਰਥੇ ਗੀਤ, ਡਿਊਟ ਗੀਤ ਤੁਸੀਂ ਵੀ ਗਾਏ ਆ, ਮੈਂ ਸੁਣਿਆ ਤੁਹਾਡਾ ਕਿ ਡਿਊਟ ਗੀਤ ਤੁਸੀਂ ਵੀ ਗਾਏ ਆ।
ਜੀ ਜੀ ਜੀ
ਤੁਸੀਂ ਕਿਹੋ ਜਿਹੇ ਡਿਊਟ ਗੀਤ ਜਿਹੜੇ ਉਹ ਪਸੰਦ ਕਰਦੇ ਹੋ ਜਿਹੜੇ ਮਤਲਬ ਲੋਕ ਸੁਣ ਸਕਣ ਜਾਂ ਅਹ, ਲੋਕਾਂ 'ਤੇ ਪ੍ਰਭਾਵ ਪੈ ਸਕੇ?
ਵੇਖੋ ਜੀ, ਗੀਤ ਤੇ ਉਹੀ ਹੈ, ਭਾਵੇਂ ਡਿਊਟ ਹੋਏ ਭਾਵੇਂ ਸੋਲੋ ਹੋਏ, ਜਿਹੜਾ ਕੋਈ ਚੰਗੀ ਸੇਧ ਦਿੰਦਾ ਸਮਾਜ ਨੂੰ। ਦੁਨੀਆ ਕਿਉਂ ਅੱਜ ਦੁਨੀਆ ਕਿਹਦੇ ਤੇ ਚੱਲ ਰਹੀ ਹੈ? ਬਾਲੀਵੁੱਡ ਤੇ ਚੱਲ ਰਹੀ ਹੈ, ਪਿਕਚਰਾਂ ਦੇ ਮਗਰ ਦੁਨੀਆ ਚੱਲ ਰਹੀ ਹੈ। ਉਸ ਤੋਂ ਬਾਅਦ ਮਿਊਜ਼ਿਕ ਹੈ, ਮਿਊਜ਼ਿਕ ਦੇ ਨਾਲ ਦੁਨੀਆ ਚੱਲ ਰਹੀ ਹੈ। ਚਮਕੀਲਾ ਜੀ ਨੇ ਗਾਏ ਲਿਖੇ ਗੀਤ, ਗਾਏ ਗੀਤ ਬਹੁਤ ਵਧੀਆ ਗਾਏ। ਚਲੋ ਥੋੜ੍ਹੀ ਜਿਹੀ ਉਹ ਹਟ ਕੇ ਗੱਲ ਹੋ ਗਈ, ਪਰ ਉਸ ਤੋਂ ਹਟ ਕੇ ਫਿਲਮਾਂ ਦੇ ਵਿੱਚ ਚੱਲ ਰਿਹਾ ਸੀ, ਜੋ ਚਮਕੀਲਾ ਜੀ ਨੂੰ ਬਦਨਾਮੀ ਦੇ ਦਿੱਤੀ ਗਈ। ਖੈਰ ਉਹ ਵੀ ਕੋਈ ਐਡਾ ਮੈਟਰ ਨਹੀਂ ਰੱਖਦਾ, ਪਰ ਇਹ ਆ ਵੀ ਜਿਹੜੀ ਕਲਾਕਾਰੀ ਹੈ ਇਹ ਰੂਹ ਦੀ ਖੁਰਾਕ ਆ, ਇਹ ਤੇ ਰੂਹ ਨਾਲ ਹੀ ਗਾਈ ਜਾ ਸਕਦੀ ਹੈ, ਰੂਹ ਨਾਲ ਹੀ ਮਿਲਦੀ ਹੈ। ਇਹਦੇ ਸੁਰ ਨਾਮ ਸੁਰਤੀ ਦਾ ਵਾ, ਸੁਰਤੀ ਜਦੋਂ ਪਰਮਾਤਮਾ ਦੇ ਨਾਲ ਮਿਲਦੀ ਆ ਤੇ ਫੇਰ ਹੀ ਇਹ ਜਿਹੜੀ ਕਲਾਕਾਰੀ ਹੈ ਥੋੜ੍ਹੀ ਬਹੁਤੀ ਅੰਦਰ ਪ੍ਰਵੇਸ਼ ਕਰਦੀ ਹੈ।
ਅੰਦਰ ਪ੍ਰਵੇਸ਼ ਕਰਦੀ ਹੈ। ਬਹੁਤ ਵਧੀਆ, ਬਹੁਤ ਖੂਬ। ਇੱਕ ਹੋਰ ਸਥਾਈ ਅੰਤਰਾ ਹੋ ਜੇ ਜਿਹੜਾ ਉਹ ਗੀਤ ਜਿਹੜਾ ਤੁਹਾਡੇ ਦਿਲ ਦੇ ਨੇੜੇ ਹੋਵੇ।
ਹਾਂਜੀ ਬਿਲਕੁਲ, ਮੈਂ ਮਾਨ ਸਾਹਿਬ ਤੋਂ ਬਹੁਤ ਪ੍ਰਭਾਵਿਤ ਹਾਂ ਔਰ ਉਹਨਾਂ ਤੇ ਹੀ ਮੈਂ ਲਿਖਿਆ ਗੀਤ ਹੋ ਰਿਕਾਰਡ ਵੀ ਹੋ ਚੁੱਕਾ ਵਾ। ਉਹਦੀਆਂ ਮੈਂ ਦੋ ਲਾਈਨਾਂ ਆਪ ਜੀ ਦੇ ਨਾਲ ਸਾਂਝੀਆਂ ਕਰਦਾ। ਡਿਸਕੋ ਭਜਾਉਣ ਵਾਲੇ, ਹੀਰ ਛੱਲਾ ਗਾਉਣ ਵਾਲੇ, ਪੁੱਤਰ ਪੰਜਾਬੀ ਬੋਲੀ ਮਾਂ ਦੇ ਕਹਾਉਣ ਵਾਲੇ, ਬੁੱਝੋ ਖੱਪਲਾ ਹੋ ਕਿਹੜੇ ਨਾਮੀ ਇਨਸਾਨ ਜੀ, ਦੱਸਾਂ ਮੈਂ ਤੁਹਾਨੂੰ ਕਿਹੜੇ ਨਾਮੀ ਇਨਸਾਨ ਜੀ। ਸਾਈਂ ਮਾਨ ਜੀ ਹੋ ਮੇਰੇ ਸਾਈਂ ਮਾਨ ਜੀ, ਸਾਈਂ ਮਾਨ ਜੀ ਹੋ ਮੇਰੇ ਸਾਈਂ ਮਾਨ ਜੀ, ਸਾਈਂ ਮਾਨ ਜੀ ਹੋ ਮੇਰੇ ਸਾਈਂ ਮਾਨ ਜੀ, ਸਾਈਂ ਮਾਨ ਜੀ ਹੋ ਗੁਰਦਾਸ ਮਾਨ ਜੀ।
ਬਹੁਤ ਖੂਬ। ਗੁਰਦਾਸ ਮਾਨ ਦਾ ਨਾਂ ਤੇ ਪੂਰੀ ਦੁਨੀਆ ਦੇ ਵਿੱਚ ਗੂੰਜਦਾ, ਕਿਉਂਕਿ ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਬਹੁਤ ਸੁਚੱਜੇ ਢੰਗ ਨਾਲ ਸੇਵਾ ਕੀਤੀ ਆ। ਅੱਜ ਵੀ ਉਹਨਾਂ ਦੇ ਗੀਤ ਜੇ ਅਸੀਂ ਐਂ ਕਹਿ ਲਈਏ ਵੀ ਇਹ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਸਾਰੇ ਸੁਣਦੇ ਆ ਤੇ ਸਾਡੀ ਵੀ ਜ਼ਿੰਦਗੀ ਦਾ ਹਿੱਸਾ ਰਹੇ।
ਜੀ ਜੀ।
ਤੁਸੀਂ ਉਹਨਾਂ ਦੇ ਨੇੜੇ ਹੋ, ਉਹਨਾਂ ਦੇ ਉੱਤੇ ਗੀਤ ਲਿਖਿਆ, ਇਹ ਆਪਣੇ ਆਪ 'ਚ ਬਹੁਤ ਖੂਬ ਹੈ, ਬਹੁਤ ਵਧੀਆ। ਬਾਕੀ ਇਸ ਵੇਲੇ ਦਾ ਜਿਹੜਾ ਦੌਰ ਹੈ ਤੁਹਾਡਾ, ਕੀ ਪ੍ਰੋਗਰਾਮਾਂ ਦਾ ਕਿਵੇਂ ਦਾ ਦੌਰ ਆ, ਕਿਵੇਂ ਅਹ, ਜ਼ਿੰਦਗੀ ਚੱਲ ਰਹੀ ਆ, ਮਤਲਬ ਪ੍ਰੋਗਰਾਮ ਇਸ ਵੇਲੇ ਮਿਲ ਰਹੇ ਆ ਜਾਂ ਨਹੀਂ ਮਿਲ ਰਹੇ, ਜਾਂ ਜਿਹੜਾ ਪਹਿਲਾ ਦੌਰ ਸੀ ਤੇ ਹੁਣ ਦੇ ਦੌਰ ਦੇ ਵਿੱਚ ਕੀ ਫਰਕ ਹੈ?
ਜੀ, ਵੇਖੋ ਜੀ, ਜਦੋਂ ਦਾ ਤੇ ਡੀਜੇ ਆ ਗਿਆ, ਉਹਨੇ ਤਾਂ ਵੱਡੇ ਵੱਡੇ ਕਲਾਕਾਰ ਜਿਹੜੇ ਆ ਨੁਕਰੇ ਲਾ ਦਿੱਤੇ ਆ। ਡੀਜੇ ਦੇ ਦੌਰ ਤੋਂ ਪਹਿਲਾਂ ਕਾਫੀ ਪ੍ਰੋਗਰਾਮ ਕੀਤੇ ਆ, ਪਰ ਉਸ ਤੋਂ ਬਾਅਦ ਜਿਉਂ ਡੀਜੇ ਚੱਲ ਗਿਆ ਵਾ, ਉਸ ਤੋਂ ਬਾਅਦ ਕਲਾਕਾਰਾਂ ਨੂੰ ਬਹੁਤ ਘੱਟ ਗਿਆ ਪ੍ਰੋਗਰਾਮ। ਕੁਝ ਨਾਮਵਰ ਕਲਾਕਾਰ ਹੀ ਰਹਿ ਗਏ ਜਿਨ੍ਹਾਂ ਕੋਲ ਮਿਲਦੇ ਆ, ਜਾਗਰਣ ਹੋ ਗਏ, ਮੇਲੇ ਹੋ ਗਏ, ਬਸ।
ਹਮ,
ਇਸ ਤੋਂ ਇਲਾਵਾ ਤੇ ਵਿਆਹਾਂ ਸ਼ਾਦੀਆਂ ਦੇ ਵੀ ਕੰਮ ਘੱਟ ਗਏ, ਕਿਉਂਕਿ ਉਹ ਡੀਜੇ ਨੇ ਮਾਰ ਛੱਡੇ।
ਹਮ,
ਸੋ ਇਸ ਕਰਕੇ ਕੰਮ ਤੇ ਬਹੁਤ ਘੱਟ ਹੈ, ਪਰ ਜਿੱਥੇ ਕਰੀਦਾ ਉਹ ਤੇ ਕਰੀਦਾ ਹੀ ਹੈ ਜੀ, ਕੰਮ ਤੇ ਕਰੀਦਾ ਹੀ ਹੈ
ਕੰਮ ਤਾਂ ਕਰੀਦਾ ਹੀ ਆ।
ਜੀ।
ਸੋ ਮੈਂ ਤੇ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦਾ ਨੰਬਰ ਵੀ ਅਸੀਂ ਅਹ, ਦੱਸਾਂਗੇ ਸਾਰਾ, ਤੇ ਤੁਸੀਂ ਕਿਸੇ ਵੀ ਪ੍ਰੋਗਰਾਮ ਲਈ ਇਹਨਾਂ ਨੂੰ ਜ਼ਰੂਰ ਸੰਪਰਕ ਕਰੋ। ਤੇ ਨਾਲ ਹੀ ਮੈਂ ਫਿਰ ਇੱਕ ਸਿਫਾਰਿਸ਼ ਕਰਾਂਗਾ ਕਿ ਇੱਕ ਗੀਤ ਹੋਰ ਅਹ, ਦਰਸ਼ਕਾਂ ਦੇ ਨਾਲ ਸਾਂਝਾ ਹੋ ਜਾਵੇ।
ਲਓ ਜੀ, ਮੈਂ ਇੱਕ ਕੋਸ਼ਿਸ਼ ਕਰ ਰਿਹਾ ਗੀਤ ਹੋਰ ਨਵਾਂ ਲਿਖਿਆ ਲਿਖਿਆ, ਉਹਦੀਆਂ ਮੈਂ ਚੰਦ ਲਾਈਨਾਂ ਸੁਣਾਉਣੀ ਚਾਹੁੰਦਾ ਹਾਂ, ਕਿਉਂਕਿ ਰਾਜਨੀਤੀ ਜਿਹੜੀ ਆ ਭ੍ਰਸ਼ਟ ਰਾਜਨੀਤੀ, ਜਿਉਂ ਦਾ ਸੰਤਾਲੀ ਦਾ ਆਪਣਾ ਦੇਸ਼ ਆਜ਼ਾਦ ਹੋਇਆ, ਰਾਜਨੀਤੀ ਨੇ ਫੜ ਕੇ ਨਿਚੋੜ ਛੱਡਿਆ। ਜਿਵੇਂ ਸੰਡੇ ਨੂੰ ਜੋਕਾਂ ਲੱਗੀਆਂ ਹੁੰਦੀਆਂ, ਇਸ ਤਰ੍ਹਾਂ ਇਹ ਰਾਜਨੀਤੀ ਰਹੀ ਆ। ਉਹ ਠੀਕ ਆ, ਬਦਲ ਗਏ ਆ, ਉੱਧਰਲੇ ਆ ਗਏ, ਉੱਧਰਲੇ ਆ ਗਏ, ਪਰ ਕੰਮ ਕਿਸੇ ਕੋਲ ਡਿਊਟੀ ਕਿਸੇ ਨੇ ਨਹੀਂ ਸਹੀ ਤਰੀਕੇ ਨਾਲ ਕੀਤੀ, ਮਾਨਸ ਦੀ ਸੇਵਾ ਜਿਹੜੀ ਆ ਕਿਸੇ ਨੇ ਨਹੀਂ ਸਹੀ ਤਰੀਕੇ ਨਾਲ ਕੀਤੀ। ਔਰ ਹੁਣ ਜਿਹੜੀ ਮੈਨੂੰ ਥੋੜ੍ਹੀ ਜਿਹੀ ਕੋਈ ਝਲਕ ਲੱਗੀ ਆ, ਪਹਿਲਾਂ ਕੇਜਰੀਵਾਲ ਜੀ ਤੋਂ ਲੱਗੀ ਸੀ, ਉਹ ਵੀ ਉਸੇ ਤਰ੍ਹਾਂ ਬਲਬ ਪਹਿਲਾਂ ਚੰਗਾ ਵੱਜਿਆ ਗਿਆ, ਫਿਰ ਬੁਝ ਗਿਆ। ਹੁਣ ਇੱਕ ਨਗੀਨਾ ਤੋਂ ਰਾਵਣ ਜੀ ਆ, ਉਹ ਕਾਫੀ ਦਲਿਤ ਸਮਾਜ ਦਾ ਕੀ, ਉਹ ਸਾਰਿਆਂ ਸਮਾਜਾਂ ਦਾ ਹੀ ਬਹੁਤ ਸੋਚ ਰਹੇ ਆ, ਮਤਲਬ ਉਹ ਲੱਗਦਾ ਕਿ ਉਹ ਰਾਜਨੀਤੀ ਨੂੰ ਨੱਥ ਪਾਉਣਗੇ। ਉਹਨਾਂ ਤੇ ਉੱਤੇ ਚੰਦ ਲਾਈਨਾਂ ਲਿਖੀਆਂ ਵਾ। ਅਬ ਰਾਵਣ ਰਾਜਾ ਲਾਏਂਗੇ, विभीषण को समझाएंगे, भारत है हर एक जाति का, ना छप्पन इंच की छाती का। भगवान ही है हर एक बंदा, भगवान ही है हर एक बंदा, इंसान में है भगवान। जय जवान जय किसान, ਜੈ ਭੀਮ ਜੈ ਭਾਰਤ ਜੈ ਸੰਵਿਧਾਨ। ਇਹ ਲਿਖਿਆ ਸਥਾਈ ਆਪ ਜੀ ਦੀ ਨਜ਼ਰ ਕੀਤੀ ਹੈ ਤੇ ਮਤਲਬ
ਬਹੁਤ ਖੂਬ। ਹਿੰਦੀ ਦਾ ਟੱਚ ਵੀ ਬਹੁਤ ਵਧੀਆ, ਇਕੱਲਾ ਪੰਜਾਬੀ ਦਾ ਨਹੀਂ, ਤੁਸੀਂ ਹਿੰਦੀ ਵੀ ਬਹੁਤ ਵਧੀਆ ਢੰਗ ਦੇ ਨਾਲ ਜਿਹੜੀ ਆ ਉਹ ਰੱਖ ਰਹੇ ਹੋ। ਅਸੀਂ ਕਾਮਨਾ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਵੀ ਕਰੋਗੇ ਤੇ ਇਹ ਗਾਇਕੀ ਦੇ ਦੌਰ ਦੇ ਵਿੱਚ ਹੋਰ ਇਹ ਅੱਗੇ ਵਧੋਗੇ। ਅਸੀਂ ਕਾਮਨਾ ਕਰਦੇ ਹਾਂ ਕਿ ਤੁਹਾਡੀ ਦਿਨ ਦੁੱਗਣੀ ਰਾਤ ਚੌਗੁਣੀ ਜਿਹੜੀ ਆ ਤਰੱਕੀ ਵੱਲ ਨੂੰ ਤੁਸੀਂ ਜਾਓ ਔਰ ਇਸੇ ਤਰ੍ਹਾਂ ਇਸੇ ਤਰ੍ਹਾਂ ਬੁਲੰਦ ਆਵਾਜ਼ ਤੁਹਾਡੀ ਜਿਹੜੀ ਆ ਉਹ ਦਰਸ਼ਕਾਂ ਤੱਕ ਪਹੁੰਚਦੀ ਰਹੇ, ਇਹ ਸਾਡੀ ਕਾਮਨਾ ਵਾ। ਫਿਰ ਜਾਂਦੇ ਜਾਂਦੇ ਆਉਣ ਵਾਲੇ ਕਲਾਕਾਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਉਹ ਇੱਕ ਆਪਣਾ ਸੰਦੇਸ਼ ਤੇ ਇੱਕ ਸਥਾਈ ਅੰਤਰਾ ਹੋਰ ਹੋ ਜੇ ਜਿਹੜਾ ਤੁਹਾਡੇ ਦਿਲ ਦੇ ਨੇੜੇ।
ਸੰਦੇਸ਼ ਜਨਾਬ ਇਹ ਆ ਕਿ ਜਿਹਨੇ ਵੀ ਆਉਣਾ ਮਾਰਕੀਟ ਦੇ ਵਿੱਚ, ਗਾਇਕੀ ਦੇ ਵਿੱਚ, ਬਸ ਮੈਂ ਤੇ ਇਹੋ ਕਹੂੰਗਾ ਕਿ ਇਹ ਇੱਕ ਰੱਬ ਦੇ ਨਾਲ ਜੁੜਨ ਵਾਲਾ ਜ਼ਰੀਆ ਆ। ਇਹਨੂੰ ਐਵੇਂ ਹਾਸੇ ਮਜ਼ਾਕ ਦੇ ਵਿੱਚ ਜਾਂ ਮਤਲਬ ਗਲਤ ਕੁਝ ਕਿਸੇ ਤਰੀਕੇ ਨਾਲ ਵੀ ਨਾ ਮਤਲਬ ਅਸੀਂ ਹਿੱਟ ਹੋ ਜਾਈਏ, ਉਹਦੇ ਵਾਸਤੇ ਕੋਈ ਗਲਤ ਤਰੀਕਾ ਨਹੀਂ ਵਰਤਣਾ ਚਾਹੀਦਾ। ਹਾਂ, ਜੇ ਪਰਮਾਤਮਾ ਨੇ ਚਾਹਿਆ ਤੇ ਉਹਨੇ ਹਿੱਟ ਕਰ ਦੇਣਾ, ਉਹ ਉਹਦੀ ਇੱਛਾ ਵਾ। ਆਪਣਾ ਕੰਮ ਹੈ, ਕਰਮ ਕਰਦੇ ਰਹਿਣਾ। ਔਰ ਮੇਰੀ ਬੇਨਤੀ ਇਹੋ ਹੀ ਆ ਲਿਖਣ ਵਾਲੇ ਵੀਰਾਂ ਨੂੰ ਵੀ ਔਰ ਗਾਉਣ ਵਾਲੇ ਵੀਰਾਂ ਨੂੰ ਵੀ, ਕਿਉਂਕਿ ਤੁਸੀਂ ਕਿੰਨਾ ਕੁਛ ਗਾ ਲਿਆ ਵਾ, ਕੁੜੀਆਂ ਦਾ ਗਾ ਲਿਆ, ਮੁੰਡਿਆਂ ਦਾ ਗਾ ਲਿਆ, ਰਿਸ਼ਤਿਆਂ ਦਾ ਗਾ ਲਿਆ, ਨਸ਼ਿਆਂ ਦਾ ਗਾ ਲਿਆ, ਪਰ ਜਿਹੜਾ ਮਾਨਸ ਦੀ ਅਸਲੀ ਸੇਵਾ ਆ, ਮਾਨਸ ਨੂੰ ਕਿਸ ਤਰ੍ਹਾਂ ਰਹਿਣਾ ਚਾਹੀਦਾ ਵਾ, ਉਹਦੇ ਵਾਸਤੇ ਹੀ ਜ਼ਿਆਦਾ ਹੋਣਾ ਚਾਹੀਦਾ। ਔਰ ਮਾਨਸ ਦੇ ਵਿੱਚ ਤੇ ਪਰਮਾਤਮਾ ਦੇ ਵਿੱਚ ਕਿੰਨਾ ਕੁ ਫਰਕ ਆ, ਉਸ ਫਰਕ ਨੂੰ ਸਮਝਾਉਣਾ ਚਾਹੀਦਾ, ਨਾ ਕਿ ਸਾਨੂੰ ਦੂਸਰੇ ਚੱਕਰਾਂ ਦੇ ਵਿੱਚ ਲੜਾਈਆਂ, ਕਪੱਤ, ਟਕੂਏ, ਗੋਲੀਆਂ। ਅੱਜ ਹਿੱਟ ਹੋਣ ਵਾਸਤੇ ਇਹੋ ਜਿਹੇ ਮੈਟਰ ਬਹੁਤ ਚੱਲਣ ਡਏ ਆ। ਪਰ ਮੈਂ ਚਲੋ ਕਰਨਾ ਪੈਂਦਾ ਵਾ ਸਾਨੂੰ ਵੀ, ਜਦੋਂ ਡਿਮਾਂਡ ਤੇ ਹੁੰਦੀ ਆ ਕਰੀਦਾ ਵਾ ਸਟੇਜ ਉੱਤੇ, ਪਰ ਜ਼ਿਆਦਾ ਸਹੀ ਮਾਇਨੇ ਦੇ ਵਿੱਚ ਕੋਈ ਚੰਗੀ ਸੇਧ ਦੇਣ ਦੀ ਲੋੜ ਹੈ, ਕਿਉਂਕਿ ਝੁਕਤੀ ਹੈ ਦੁਨੀਆ ਝੁਕਾਨੇ ਵਾਲਾ ਚਾਹੀਏ। ਦੁਨੀਆ ਤੇ ਮੰਗਦੀ ਆ ਕਿ ਸਾਨੂੰ ਉਹ ਜੋ ਪਰੋਸੋਗੇ ਉਹੀ ਦੁਨੀਆ ਨੇ ਲੈ ਲੈਣਾ। ਇਸ ਕਰਕੇ ਚੰਗਾ ਪਰੋਸਣਾ ਚਾਹੀਦਾ ਲਿਖਣ ਵਾਲਿਆਂ ਨੂੰ ਵੀ ਔਰ ਗਾਉਣ ਵਾਲਿਆਂ ਨੂੰ। ਮੇਰੀ ਸੋਚ ਤੇ ਇਹ ਹੈ।
ਜਾਂਦੇ ਜਾਂਦੇ ਇੱਕ ਸਥਾਈ ਅੰਤਰਾ ਹੋ ਜੇ।
ਇਹ ਜੀ ਮੇਰੇ ਲਾਡਲੇ ਸ਼ਾਗਿਰਦ ਲਵਪ੍ਰੀਤ ਮਾਨ, ਉਹਨਾਂ ਨੇ ਲਿਖਿਆ, ਮੇਰੇ ਬਹੁਤ ਹੀ ਦਿਲ ਨੂੰ ਚੰਗਾ ਲੱਗਦਾ। ਇੱਕ ਚਾਰ ਲਾਈਨਾਂ ਮੈਂ ਸੁਣਾਉਂਦਾ ਉਹਦੀਆਂ। ਉਹ ਅਕਲਾਂ ਦੇ ਦੀਵੇ ਕੋਲ ਸਭ ਦੇ ਬਥੇਰੇ ਆ, ਓ ਅਕਲਾਂ ਦੇ ਦੀਵੇ ਕੋਲ ਸਭ ਦੇ ਬਥੇਰੇ ਆ, ਸ਼ਮਸ਼ਾਨੀ ਰੋਸ਼ਨੀ ਤੇ ਘਰਾਂ 'ਚ ਹਨੇਰੇ ਆ। ਹੱਕ ਦੀ ਕਮਾਈ ਨਾਲ ਓਏ ਢਿੱਡ ਨਹੀਂ ਭਰਦਾ, ਹੱਕ ਦੀ ਕਮਾਈ ਨਾਲ ਓਏ ਢਿੱਡ ਨਹੀਂ ਭਰਦਾ, ਮੁੱਛਾਂ ਤੱਕ ਮੂੰਹ ਇੱਥੇ ਬਹੁਤਿਆਂ ਲਬੇੜੇ ਆ। ਅਕਲਾਂ ਦੇ ਦੀਵੇ ਕੋਲ ਸਭ ਦੇ ਬਥੇਰੇ ਆ, ਸ਼ਮਸ਼ਾਨੀ ਰੋਸ਼ਨੀ ਤੇ ਅੱਜ ਸ਼ਮਸ਼ਾਨਾਂ ਦੇ ਵਿੱਚ ਟੀਕੇ ਲੱਗ ਰਹੇ ਆ, ਮੇਲੇ ਲੱਗੇ ਪਏ ਆ। ਸੋ ਮੇਰੀ ਸੋਚ ਤੇ ਇਹੋ ਹੀ ਹੈ ਕਿ ਚੰਗਾ ਹੋਣਾ ਚਾਹੀਦਾ।
ਬਹੁਤ ਖੂਬ, ਚੰਗਾ ਹੋਣਾ ਚਾਹੀਦਾ। ਜਿਹੜਾ ਲਾਸਟ ਦੇ ਵਿੱਚ ਸੰਦੇਸ਼ ਦਿੱਤਾ ਸਾਡੇ ਵੀਰ ਨੇ, ਗਾਇਕ ਵੀਰ ਨੇ, ਸ਼ਿੰਦਾ ਜੀ ਨੇ, ਉਹਨੇ ਕਿਹਾ ਕਿ ਸਾਨੂੰ ਨਸ਼ਿਆਂ ਤੋਂ ਤੇ ਟਕਵੇ ਵਾਲਿਆਂ, ਕਿਉਂਕਿ ਕਲਾਕਾਰ ਜਿਹੜੇ ਆ ਉਹ ਉਹ ਕੀ ਉਹ ਮੀਡੀਆ ਹੁੰਦੇ ਆ ਜਿਹੜੇ ਸਮਾਜ ਨੂੰ ਚੰਗਾ ਜਾਂ ਮਾੜਾ ਬਣਾ ਸਕਦੇ ਆ। ਸੋ ਸਮਾਜ ਨੂੰ ਚੰਗਾ ਬਣਾਉਣ ਦੇ ਵਿੱਚ ਕਲਾਕਾਰਾਂ ਦਾ ਬਹੁਤ ਵੱਡਾ ਰੋਲ ਹੁੰਦਾ। ਇਹੀ ਬੇਨਤੀ ਕੀਤੀ ਹੈ ਮੇਰੇ ਵੀਰ ਸ਼ਿੰਦਾ ਨਾਥਪੁਰੀਆ ਨੇ ਕਿ ਸਾਨੂੰ ਲੋਕਾਂ ਦੇ ਨੇੜੇ ਤੇ ਲੋਕਾਂ ਦੀਆਂ ਬਾਤਾਂ ਜਿਹੜੀਆਂ ਉਹ ਪਾਉਣੀਆਂ ਚਾਹੀਦੀਆਂ। ਸੋ ਤੁਸੀਂ ਵੇਖ ਰਹੇ ਹੋ A V Punjabi live T V, cameraman ਰਾਜ ਦੇ ਨਾਲ ਜੋਗਿੰਦਰ ਗੋਪਾਲਪੁਰਾ।